ਹਾਂਜੀ ਵੀਰ ਜੀ, ਅੱਜ ਆਪਾਂ ਆਪਣੇ ਭਰਾਵਾਂ ਵਾਸਤੇ ਨਾ ਗਿੰਬਲ ਲੈ ਆਏ ਇੱਕ, ਹਨਾ?
ਇਹ ਗਿੰਬਲ ਨਹੀਂ ਬਾਈ, ਹਾਂ, ਪਰ ਇਹ ਕੰਮ ਉਦੋਂ ਵੀ ਵੱਧ ਦੇ ਦਿੰਦੀ ਹੈ।
ਮੈਨੂੰ ਗਿੰਬਲ ਲੱਗੀ ਜਾਂਦੀ ਹੈ ਬਾਈ।
ਪਹਿਲਾ ਨੰਬਰ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਇੱਕ ਸਟੈਂਡ ਦਾ ਵੀ ਕੰਮ ਦੇ, ਜਿਵੇਂ ਆਪਾਂ ਕੋਈ ਵੀਡੀਓ ਮੇਕਿੰਗ ਦਾ ਕੰਮ ਕਰਦੇ ਹਾਂ, ਦੇਖੋ ਇਸ ਤਰ੍ਹਾਂ ਫੋਨ ਇਸ ਤਰ੍ਹਾਂ ਹੋਇਆ, ਤੁਸੀਂ ਵੀਡੀਓ ਬਣਾਉਣੀ ਹੈ ਐਂ ਜਾਂ ਇਸ ਤਰ੍ਹਾਂ ਤਿੰਨ ਸੌ ਸੱਠ ਵਿਊ ਹੈ ਇਹਦਾ, ਠੀਕ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ ਜੀ।
ਇਸ ਤਰ੍ਹਾਂ ਇਹਨੂੰ ਜਿਵੇਂ ਵੀ ਤੁਸੀਂ ਘੁਮਾ ਸਕਦੇ ਹੋ, ਜਿਵੇਂ ਤੁਸੀਂ ਕੋਈ ਲਾਈਵ ਕਰਨਾ ਇਸ ਤਰ੍ਹਾਂ ਐਂ ਬਣਾ ਸਕਦੇ ਹੋ।
ਠੀਕ ਹੈ। ਇਹ ਫਿਰ ਐਂਡੀ ਕਿਤੇ?
ਦੂਜੀ ਗੱਲ ਇਹ, ਹਾਂ, ਇਹ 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 ਤਾਂ ਹੈ ਤੁਹਾਨੂੰ ਮੈਂ ਦੱਸਦਾ, ਨਾਲੇ ਇਹ ਟ੍ਰਾਈਪੋਡ ਵੀ ਬਣਦਾ, ਵਿਦ ਟ੍ਰਾਈਪੋਡ ਹੈ।
ਹਾਂਜੀ, ਇਹਦਾ ਨਿੱਕਾ ਜਿਹਾ ਹੀ ਹੈ ਜੀ ਇਹ। ਹਾਂਜੀ
ਦੇਖੋ ਆ ਦੇਖੋ ਇਸ ਤਰ੍ਹਾਂ ਖੁੱਲਦੀ ਹੈ ਇਹ, ਇਹ ਸੱਤ ਫੁੱਟ ਤੱਕ ਉੱਪਰ ਚਲੀ ਜਾਂਦੀ ਆ।
ਹਾਂਜੀ। ਵਾਹ ਜੀ ਵਾਹ, ਸੱਤ ਫੁੱਟ ਲੰਬੀ ਹੈ।
ਹਾਂ, ਟ੍ਰਾਈਪੋਡ ਦਾ ਵੀ ਕੰਮ ਦਿੰਦੀ ਆ ਤੇ ਸੈਲਫੀ ਸਟਿੱਕ ਦਾ ਵੀ। ਜਦੋਂ ਆਪਾਂ ਇਹਨੂੰ ਦੇਖੋ ਇਧਰੋਂ ਬੰਦ ਕਰ ਲੈਂਦੇ ਆ ਤਾਂ ਇਹ ਆਪਾਂ ਨੂੰ ਇਸ ਤਰ੍ਹਾਂ ਸੈਲਫੀ ਸਟਿੱਕ ਦਾ ਕੰਮ ਦਿੰਦੀ ਆ ਲੰਮੀ, ਹਨਾ, ਇਸ ਤਰ੍ਹਾਂ ਹੋਰ ਖੁੱਲ ਜੂਗੀ ਅੱਗੇ ਆਏ, ਹਨਾ।
ਹਾਂਜੀ, ਠੀਕ ਹੈ ਜੀ। ਜਿਵੇਂ ਇਕੱਠ ਵੱਠ ਦੇ ਵਿੱਚ ਬਣਾਉਣੇ ਆ ਵੀਡੀਓ।
ਹਾਂ, ਵੀਡੀਓ ਬਣਾਉਣੀ ਤੇ ਇਹ ਨਹੀਂ ਹੈਗਾ ਵੀ ਮਜ਼ਬੂਤੀ ਵਾਲੀ ਹੈ, ਇਹ ਲਚਕਦੀ ਨਹੀਂ ਇਹ। ਇਸ ਤਰ੍ਹਾਂ ਆਪਾਂ ਐ ਕਹਿੰਦੇ ਤੁਸੀਂ ਆਹ ਦੇਖੋ, ਬਿਲਕੁਲ ਲੋਹੇ ਦੀ, ਹਾਂ, ਮੈਟਲ ਹੈ ਇਹ, ਬਹੁਤ ਮਜ਼ਬੂਤ ਮੈਟਲ ਆ ਇਹ, ਇਸੇ ਕਰਕੇ ਦਿੱਤਾ।
ਠੀਕ ਹੈ ਜੀ। ਪਾਈਪ ਬਹੁਤ ਵਧੀਆ ਲੱਗਿਆ ਸਟੀਲ। ਠੀਕ ਹੈ ਜੀ। ਹਾਂਜੀ,
ਤੇ ਆਹ ਚੀਜ਼ ਇਹਨੂੰ ਨਾਲ ਸਟੈਂਡ ਕਰਨ ਨੂੰ, ਫੜਨ ਨੂੰ ਵੀ, ਜਾਣੀ ਕਿ ਜਦੋਂ ਆਪਾਂ ਇਸ ਤਰ੍ਹਾਂ ਕਈ ਵਾਰ ਐ ਹੁੰਦਾ ਹੱਥ ਨਾ ਹੱਲ ਜਾਂਦਾ, ਤਾਂ ਡਬਲ ਐ ਫੜ ਕੇ ਤੁਸੀਂ ਬਿਲਕੁਲ ਸਟੇਬਲ ਵੀਡੀਓ ਬਣਾ ਸਕਦੇ ਹੋ।
ਠੀਕ। ਤੇ ਆਹ ਲਾਈਟ ਜੀ ਇੱਕ ਚੱਲਦੀ ਜੀ ਵਿੱਚ ਇਹ?
ਹਾਂ, ਇਹ ਲਾਈਟ ਇਹ ਬਲੂਟੁੱਥ ਹੈ ਜੀ, ਇਹ ਅਟੈਚੇਬਲ ਵੀ ਹੁੰਦਾ, ਇਹਦੇ ਨਾਲ ਕੈਮਰਾ ਔਨ ਹੋ ਜਾਂਦਾ, ਸੈਲਫੀ ਸਟਿੱਕ ਵਰਤਦੇ ਜਦੋਂ ਆਪਾਂ ਇਹਨੂੰ, ਉਹ ਚੀਜ਼ ਹੈ ਜਿਵੇਂ ਸਾਰੀਆਂ ਆਪਣੀਆਂ ਸੈਲਫੀ ਸਟਿੱਕਾਂ 'ਚ ਹੁੰਦੀ ਹੈ ਇਸ ਤਰ੍ਹਾਂ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ। ਇੱਕ ਆ ਜਿਵੇਂ ਸਟੈਂਡ ਜਿਹਾ ਖੋਲਿਆ ਸੀ ਤੁਸੀਂ, ਖੋਲਿਓ ਜੀ ਇਹਨੂੰ।
ਹਾਂ, ਇਹ ਇਹ ਟ੍ਰਾਈਪੋਡ ਜੀ, ਟ੍ਰਾਈਪੋਡ ਦਾ ਕੰਮ ਦਿੰਦੀ ਹੈ ਵੀ ਜਾਣੀ ਕਿ ਸਟੇਬਲ ਹੋ ਜਾਂਦੀ ਹੈ ਇੱਕ ਜਗ੍ਹਾ ਜਗ੍ਹਾ।
ਠੀਕ ਆ, ਹੁਣ ਇੱਥੋਂ ਘੁੰਮੂਗਾ ਵੀ ਸਾਰੇ ਪਾਸੇ।
ਹਾਂ, ਇੱਥੋਂ ਘੁੰਮੂ, ਜਿਵੇਂ ਆਪਾਂ ਕੋਈ ਲਾਈਵ ਕਰਨਾ ਕਿਸੇ ਕੋਈ ਟੂਰਨਾਮੈਂਟ ਤੇ, ਕੋਈ ਫੰਕਸ਼ਨ ਕੋਈ ਲਾਈਵ ਕਰਨਾ ਹੈ ਨਾ, ਕੋਈ ਆਪਾਂ ਮੇਲਾ, ਜੋ ਵੀ ਆਪਾਂ ਫੰਕਸ਼ਨ ਲਾਈਵ ਕਰਨਾ ਉਹਦੇ ਲਈ ਹੈ, ਇਸ ਤਰ੍ਹਾਂ ਇਹ ਘੁਮਾਉਣ ਨੂੰ ਜਾਂ ਵੀਡੀਓ ਮੇਕਿੰਗ ਕਰਨ ਲਈ ਸਾਰੀਆਂ ਚੀਜ਼ਾਂ ਇਹਦੇ ਇੱਕੇ 'ਚ ਹੀ ਆ ਜਾਂਦੀਆਂ।
ਠੀਕ ਹੈ ਜੀ, ਟੂ ਹਾਂਜੀ,
ਤੇ ਹਾਂ ਹਾਂ ਦਿੰਦੀ ਹੈ ਤੇ ਇੱਕੋ ਹੀ ਮੁੱਲ, ਮਤਲਬ ਕਿ ਜਾਇਜ਼ ਮੁੱਲ ਹੈ ਇਹਦਾ, ਪੰਦਰਾਂ ਸੌ ਰੁਪਏ ਦੀ ਹੈ ਇਹ, ਘਰੇ ਭੇਜਦੀ ਕਰਦੇ ਆ ਆਪਾਂ ਕਿਸੇ ਦੇ ਵੀ।
ਪਰ ਗਿੰਬਲ ਵਾਂਗੂ ਨਜ਼ਾਰਾ ਦਿਓ। ਠੀਕ ਹੈ।
ਟ੍ਰਾਈਪੋਡ ਦਾ ਵੀ ਕੰਮ ਦਿੰਦੀ ਆ, ਸਟੈਂਡ ਦਾ ਵੀ ਕੰਮ ਦਿੰਦੀ ਆ ਤੇ ਆਪਾਂ ਨੂੰ ਇਹ ਸੈਲਫੀ ਸਟਿੱਕ ਦਾ ਵੀ ਕੰਮ ਦਿੰਦੀ ਆ।
ਪੰਦਰਾਂ ਸੌ ਦੇ ਵਿੱਚ ਘਰੇ ਭੇਜਾਂਗੇ ਆਪਾਂ।
ਘਰੇ ਭੇਜ ਦਿਆਂਗੇ ਜੀ।
ਲਓ ਬਾਈ ਜੀ, ਜਿਹੜੇ ਵੀਰ ਨੇ ਹਨਾ YouTube ਵਾਲੇ, Facebook ਚਲਾਉਂਦੇ ਆ ਜਾਂ YouTube ਚਲਾਉਂਦੇ ਆ, ਉਹਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਹਨਾ।
ਹਾਂਜੀ ਹਾਂਜੀ ਬਾਈ,
ਤੇ ਪੰਦਰਾਂ ਸੌ ਰੁਪਏ ਦੇ ਵਿੱਚ ਬਾਈ ਤੁਹਾਡੇ ਘਰੇ ਪਹੁੰਚ ਜੂਗੀ ਆਨਲਾਈਨ ਹਨਾ। ਲੰਬੀ ਬਹੁਤ ਆ, ਸੱਤ ਫੁੱਟ ਲੰਬੀ ਆ ਹਨਾ।
ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਮੰਗਾਉਣ ਵਾਸਤੇ ਸੰਪਰਕ ਕਰਿਓ ਬਾਈ, ਨੰਬਰ ਥੱਲੇ ਚੱਲੀ ਜਾਂਦਾ। ਠੀਕ ਆ, ਧੰਨਵਾਦ।
ਹਾਂਜੀ, ਧੰਨਵਾਦ।